2015 ਸ਼ਾਇਦ ਮਾਰਚ ਦਾ ਮਹੀਨੇ ਦੇ ਕੇਸ ਹੈ, ਮਾਰਚ 2015 ਦਾ। ਮੇਰਾ ਇਸ ਕੇਸ ਨਾਲ ਸਿਰਫ, ਮੈਂ ਫਿਰ ਦੁਬਾਰਾ ਰੀਇਟਰੇਟ ਕਰਦਾ, ਮੇਰਾ ਇਸ ਕੇਸ ਨਾਲ ਸਿਰਫ ਇੰਨਾ ਕੁ ਤਾਅਲੁਕ ਆ ਕਿ ਮੇਰੀ ਕਨਸਟੀਟੂਐਂਸੀ ਦਾ ਰਹਿਣ ਵਾਲਾ ਇੱਕ ਗੁਰਦੇਵ ਸਿੰਘ, ਜਿਹੜਾ ਕਿ ਮਾਰਕੀਟ ਕਮੇਟੀ ਢਿਲਵਾਂ ਦਾ ਸਾਬਕ ਚੇਅਰਮੈਨ ਸੀਗਾ, ਸਾਡੀ ਪਾਰਟੀ ਦੇ ਨਾਲ ਮੇਰੇ ਹਲਕੇ ਦੇ ਵਿੱਚ ਕੰਮ ਕਰਦਾ ਸੀਗਾ, ਚੰਗੇ ਖਾਨਦਾਨ ਨੂੰ ਬਿਲੋਂਗ ਕਰਦਾ ਸੀਗਾ, 25-30 ਏਕੜ ਉਹਦੀ ਜ਼ਮੀਨ ਸੀ, ਆੜਤ ਦਾ ਕੰਮ ਸੀਗਾ। ਕਿਹੜੇ ਕਾਰਨਾਂ ਕਰਕੇ ਉਹ ਜਲਾਲਾਬਾਦ ਵਿੱਚ ਕਿਸੇ ਗਰੁੱਪ ਦੇ ਨਾਲ, ਸਮਗਲਰਸ ਦੇ ਨਾਲ ਇਨਵੋਲਵ ਹੋ ਗਿਆ, ਉਹ ਬਿਯੋਂਡ ਮਾਈ ਜਿਹੜੀ ਐਕਸਪਲੇਨੇਸ਼ਨ ਹੈ। ਤਾਂ ਜਦੋਂ ਉਹ ਉਸ ਫਾਜ਼ਿਲਕਾ ਜਲਾਲਾਬਾਦ ਦੇ ਗਰੁੱਪ ਦੇ ਨਾਲ 2015 ਦੇ ਮਾਰਚ ਦੇ ਵਿੱਚ ਕੁਝ ਨਸ਼ੇ ਦੀ ਤਸਕਰੀ ਨੂੰ ਲੈ ਕੇ ਜਦੋਂ ਫੜਿਆ ਗਿਆ, 10-12 ਬੰਦਿਆਂ ਦਾ ਗਰੁੱਪ ਸੀਗਾ ਉਹ, ਤਾਂ ਹੀ ਸਟਾਰਟਡ ਕਾਲਿੰਗ ਮੀ। ਉਹਨੇ ਮੈਨੂੰ ਦੁਬਾਰਾ ਦੁਬਾਰਾ ਕਾਲ ਕਰਨੀ। ਮੈਂ ਕਿਉਂਕਿ ਮੇਰੇ ਹਲਕੇ ਦਾ ਰਹਿਣ ਵਾਲਾ ਸੀਗਾ, ਮੈਂ ਉਹਦੀ ਟੈਲੀਫੋਨ ਕਾਲ ਅਟੈਂਡ ਕਰਨੀ ਕਰਨੀ ਸੀ, ਚੱਕਣਾ ਸੀਗਾ। ਸਿਰਫ ਮੈਂ ਟੈਲੀਫੋਨ ਕਾਲ ਚੱਕਣ ਵਿੱਚ ਹੀ ਮਾਰਿਆ ਗਿਆ ਵਾਂ, ਇਸ ਤੋਂ ਇਲਾਵਾ ਮੇਰਾ ਕੋਈ ਕਸੂਰ ਨਹੀਂਗਾ। ਤਾਂ ਉਸ ਵਕਤ ਨਾ ਤਾਂ ਮੈਂ ਐਮਐਲਏ ਸੀਗਾ, ਨਾ ਮੈਂ ਕੋਈ ਏਡਾ ਤਾਕਤਵਰ ਲੀਡਰ ਤੇ ਨਾ ਮੈਂ ਕੋਈ ਤਾਕਤਵਰ ਲੀਡਰ ਅੱਜ ਹਾਂ। ਉਸ ਅਕਾਲ ਪੁਰਖ ਵਾਹਿਗੁਰੂ ਦੇ ਕਰਕੇ ਹਾਂ, ਲੋਕੀ ਸਤਿਕਾਰ ਜ਼ਰੂਰ ਕਰਦੇ ਨੇ ਜੋ ਮੈਂ ਗੱਲਾਂ ਆਪਣੇ ਸੂਬੇ ਦੀ ਤੇ ਆਪਣੀ ਕੌਮ ਦੀ ਗੱਲ ਕੀਤੀ ਹੈ। ਤਾਂ 2015 ਦੇ ਮਾਰਚ ਵਿੱਚ ਉਸ ਵਕਤ akalidal ਤੇ ਬਾਦਲ ਸਰਕਾਰ ਸੀਗੀ। ਮੈਂ ਉਦੋਂ ਵੀ ਖਿਲਾਫ ਬੋਲਦਾ ਸੀ ਸੁਮੇਧ ਸਿੰਘ ਸੈਣੀ ਦੀ। ਮੈਨੂੰ ਯਾਦ ਆ, ਗਲਤ ਨਾ ਹੋਵਾਂ ਤਾਂ ਮੈਂ ਲੋਕ ਸਭਾ ਦੀਆਂ ਚੋਣਾਂ ਵਿੱਚ, ਸ਼ਾਇਦ 2014 ਦੀਆਂ ਚੋਣਾਂ ਵਿੱਚ ਉਹਦੀ ਬਤੌਰ ਡੀਜੀਪੀ ਮੈਂ transfer Election Commission of India ਨੂੰ ਕਹਿ ਕੇ ਉਹਨੂੰ ਉਹਦੀ ਜਿਹੜੀ ਸੀ ਟ੍ਰਾਂਸਫਰ ਕਰਾਈ ਸੀਗੀ। ਤਾਂ ਉਹ he was also bearing a grudge. Sukhbir Singh Badal ਹੋਣੀ ਤੇ ਉਸ ਵਕਤ ਦੇ ਜਿਹੜੇ ਅਕਾਲੀ ਸੀਗੇ, ਉਹਨਾਂ ਦੇ ਖਿਲਾਫ ਮੈਂ ਰੋਜ਼ ਬੋਲਦਾ ਸੀਗਾ, ਉਹ ਵੀ ਗਰਜ ਬੇਅਰ ਕਰਦੇ। ਉਹਨਾਂ ਨੇ ਐਸਆਈਟੀ ਬਣਾਤੀ, ਪਰਮਰਾਜ ਸਿੰਘ ਉਮਰਾਨੰਗਲ ਐਸਆਈਟੀ ਦੇ ਹੈੱਡ ਬਣਾ ਕੇ ਉਹਨਾਂ ਨੇ ਕਾਲ ਚਾਰਟ ਜਿਹਾ ਤਿਆਰ ਕਰ ਲਿਆ। ਮੇਰੀਆਂ ਕਾਲਾਂ, ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਤੁਸੀਂ ਮੈਨੂੰ ਟੈਲੀਫੋਨ ਕਰਦੇ ਹੋ, ਮੇਰੀ ਕਾਲ ਡਾਇਵਰਟ ਤੇ ਆ, ਮੈਂ ਕੋਈ ਕਾਲ ਆਪਣੀ ਆਪ ਨਹੀਂ ਸੁਣ ਸਕਦਾ। ਉਹ ਮੇਰਾ ਪੀਏ ਜਿਹੜਾ ਗਰੀਬ ਆਦਮੀ, ਉਹਨੂੰ ਵੀ ਐਨਡੀਪੀਐਸ ਵਿੱਚ ਮਾਰ ਦਿੱਤਾ ਇਹਨਾਂ ਨੇ। ਉਹ ਸਿਰਫ ਕਾਲ ਅਟੈਂਡ ਕਰਦਾ ਸੀ, ਡਾਇਵਰਟ ਹੋ ਕੇ ਕਾਲ ਉਹਦੇ ਫੋਨ ਤੇ ਜਾਂਦੀਆਂ ਸੀ, ਮਨੀਸ਼ ਸ਼ਰਮਾ। ਤੇ ਸਿਰਫ ਕਾਲ ਜਿਹੜੀ ਕੋਈ ਕਾਲ ਚੱਕੀ, ਫਰਜ਼ ਕਰੋ ਗੁਰਦੇਵ ਨੇ ਕਿਸੇ ਹੋਰ ਨੰਬਰ ਤੋਂ ਵੀ ਮੈਨੂੰ ਕੀਤੀ, ਜਾਂ ਮੈਂ ਆਪਣਾ ਪੀਐਸਓ, ਮੇਰੇ ਟੈਲੀਫੋਨ ਦੀ ਬੈਟਰੀ ਡੈੱਡ ਹੋ ਰਹੀ ਸੀ, ਮੈਂ ਜਦੋਂ ਦਿੱਲੀਓਂ ਟਰੈਵਲ ਕਰ ਰਿਹਾ ਸੀ, ਮੇਰੇ ਪੀਐਸਓ ਦਾ ਫੋਨ ਚੱਕ ਲਿਆ, ਲੈ ਲਿਆ ਮੈਂ, ਉਹ ਵੀ ਗਰੀਬ ਮਾਰ ਕਰਤੀ। ਇੱਕ ਰਿਟਾਇਰਡ ਹੁਣ ਕਾਂਸਟੇਬਲ ਹੈ ਵਿਚਾਰਾ ਗਰੀਬ ਆਦਮੀ, ਉਹਨੂੰ ਵੀ ਐਨਡੀਪੀਐਸ ਵਿੱਚ ਮੇਰੇ ਨਾਲ ਗੁਨਾਹਗਾਰ ਬਣਾ ਦਿੱਤਾ। ਔਰ ਉਸ ਵਕਤ ਐਸਆਈਟੀ ਨੇ ਕੋਈ 70-75 ਕਾਲਾਂ ਫਰਜ਼ੀ ਜਿਹੀਆਂ ਬਣਾਤੀ, ਜਿਹੜੀ 1 ਸਕਿੰਟ ਦੀ ਕਾਲ ਵੀ ਸੀ, ਜਿਹੜੀ ਕਾਲ ਕੱਟੀ ਵੀ ਗਈ, ਜਿਹੜੀ ਕਾਲ ਡ੍ਰੌਪ ਵੀ ਹੋ ਗਈ। ਗੁਰਦੇਵ ਨੇ ਆਪਣੇ ਜਿਹੜੇ ਇੱਧਰ ਉੱਧਰ ਗੱਲਾਂ ਕੀਤੀਆਂ, ਉਹ ਸਾਰੀਆਂ ਪਾ ਕੇ ਜੀ 70 ਕਾਲਾਂ ਖਹਿਰੇ ਨੇ ਡਰੱਗ ਮਾਫੀਆ ਨਾਲ ਡਰੱਗ ਕਿੰਗ ਪਿਨ ਬਣਾ ਦਿੱਤਾ ਜੀ ਮੈਨੂੰ। ਖੈਰ, ਮੈਂ ਅੱਜ ਉਹ ਹੈ ਨਹੀਂ ਗੇ ਸਵਰਗਵਾਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ। ਮੈਨੂੰ ਜੋ ਜਾਣਕਾਰੀ ਆ, ਜਦੋਂ ਮਾਮਲਾ ਐਨਡੀਪੀਐਸ ਦਾ ਗਿਆ, ਕਿਉਂਕਿ ਉਦੋਂ ਵੀ ਸਰਕਾਰ ਚਾਹੁੰਦੀ ਸੀ ਕਿ ਖਹਿਰੇ ਨੂੰ ਠੋਕ ਦਿਓ, NDPS ਦੀ FIR ਵਿੱਚ ਠੋਕ ਦਿਓ। I am told, I don't know ਕਿੰਨਾ ਕੁ ਸੱਚ ਹੈਗਾ, ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਕਿਹਾ ਕਿ ਨਹੀਂ, ਇਹਦੇ ਪਿਤਾ ਸਵਰਗਵਾਸੀ ਸਰਦਾਰ ਸੁਖਜਿੰਦਰ ਸਿੰਘ ਮੇਰੇ ਕੁਲੀਗ ਰਹੇ ਨੇ ਔਰ ਇਹ ਪਰਿਵਾਰ ਜਿਹੜਾ ਪੰਜਾਬ ਦੇ ਵਿੱਚ ਇੱਕ ਅੱਛਾ ਪਰਿਵਾਰ ਆ, ਮੈਂ ਇਸ ਮੁੰਡੇ ਨੂੰ NDPS ਵਰਗੇ ਝੂਠੇ ਮੁਕੱਦਮੇ ਵਿੱਚ ਉਹਨੂੰ ਗ੍ਰਿਫਤਾਰ ਨਹੀਂ ਹੋਣ ਦੇਣਾ। ਤਾਂ ਮਾਮਲਾ ਡ੍ਰੌਪ ਹੋ ਗਿਆ, SIT ਬੰਦ ਨਹੀਂ ਹੋਈ। ਉਸ ਤੋਂ ਬਾਅਦ 2017 ਚ ਆ ਗਿਆ ਸਿੱਧਾ ਮੈਂ। ਉਹ 15 ਦੇ ਵਿੱਚ ਇਨ ਦਾ ਮੀਨ ਟਾਈਮ ਗੁਰਦੇਵ ਸਿੰਘ ਵਗੈਰਾ ਸਾਰੇ ਫੜੇ ਗਏ, ਉਹਨਾਂ ਦੀ ਟ੍ਰਾਇਲ ਸ਼ੁਰੂ ਹੋ ਗਈ ਫਾਜ਼ਿਲਕਾ ਦੀ ਸਪੈਸ਼ਲ ਐਡੀਸ਼ਨਲ ਸੈਸ਼ਨ ਜੱਜ ਦੀ ਅਦਾਲਤ ਦੇ ਵਿੱਚ। ਟ੍ਰਾਇਲ ਕਾਫੀ ਐਡਵਾਂਸ ਸਟੇਜ ਤੇ ਆ ਗਈ। 2017 'ਚ ਮੈਂ ਲੀਡਰ ਆਫ ਆਪੋਜੀਸ਼ਨ ਸੀਗਾ। ਰਾਣਾ ਗੁਰਜੀਤ ਸਿੰਘ ਦਾ ਜਿਹੜਾ ਮਸਲਾ ਉੱਠਿਆ ਰੇਤਾ ਦੀਆਂ ਖੱਡਾਂ ਦੀਆਂ ਨਿਲਾਮੀ ਦਾ, ਉਹਨੇ ਆਪਣੇ ਇੱਕ ਖਾਨਸਾਮੇ ਤੋਂ 25 ਕਰੋੜ ਰੁਪਏ ਦਿੱਤਾ। ਮੈਂ leader of opposition C, I could not close my eyes. ਮੈਂ ਆਪਣੀਆਂ ਅੱਖਾਂ ਬੰਦ ਨਹੀਂ ਸੀ ਕਰ ਸਕਦਾ। ਸਿਰਫ ਪੰਜਾਬ ਦੀ ਗੱਲ ਕਹਿਣ ਵਾਸਤੇ, ਸੱਚ ਬੋਲਣ ਵਾਸਤੇ ਮੈਂ ਜਿਹੜਾ ਸੀਗਾ ਉਹਦਾ ਵਿਰੋਧ ਕੀਤਾ। ਰਾਣੇ ਨੂੰ ਉਹਨਾਂ ਕੱਢਣਾ ਪਿਆ, ਕੈਪਟਨ ਅਮਰਿੰਦਰ ਸਿੰਘ ਨੂੰ 7-8 ਮਹੀਨਿਆਂ ਤੋਂ ਬਾਅਦ ਕੈਬਨਿਟ ਚੋਂ ਡ੍ਰੌਪ ਕਰਤਾ। ਮੁੜ ਕੇ ਉਹ ਦੁਸ਼ਮਣ ਬਣ ਗਿਆ ਮੇਰਾ। ਉਸਨੇ ਜਾ ਕੇ ਮੈਨੂੰ ਉਹ ਰੂਟ ਜਿਹੜਾ ਲਿਆ, ਉਹ ਡਿਫਰੈਂਟ ਰੂਟ ਸੀਗਾ। ਉਹਨਾਂ ਨੇ ਕਿਹਾ ਜਿਹੜੀ ਚੱਲਦਾ ਕੇਸ ਹੈਗਾ ਫਾਜ਼ਿਲਕਾ ਦੀ ਅਦਾਲਤ ਵਿੱਚ, ਉਹਨਾਂ ਨੇ ਮੈਨੂੰ ਮੈਨੂਪੂਲੇਟ ਕਰਕੇ 319 ਦੇ ਵਿੱਚ ਤਲਬ ਕਰਾ ਲਿਆ, ਕੋਰਟ ਵਿੱਚ ਸਮਨ ਕਰਾ ਲਿਆ 2017 ਦੇ ਵਿੱਚ। ਬਹੁਤ ਹਾਹਾਕਾਰ ਮਚੀ ਕਿਉਂਕਿ ਮੈਂ ਲੀਡਰ ਆਫ ਆਪੋਜੀਸ਼ਨ ਸੀਗਾ। ਔਰ ਉਸ ਤੋਂ ਬਾਅਦ ਜਿਹੜਾ ਸੀਗਾ, ਸਵਾਗਤ ਕਰਦਾ ਗੁਰਜੀਤ ਸਿੰਘ ਔਜਲਾ, ਸਾਡੇ ਮੈਂਬਰ ਪਾਰਲੀਮੈਂਟ ਨੇ amritsar ਤੋਂ। ਮੈਂ ਲੀਡਰ ਆਫ ਆਪੋਜੀਸ਼ਨ ਸੀਗਾ, ਮੈਂ ਹਾਈ ਕੋਰਟ ਗਿਆ ਅਗੇਂਸਟ ਦੀ ਆਰਡਰਸ because ਮੈਨੂੰ ਕੋਰਟ ਨੇ ਸਮਨ ਕਰ ਲਿਆ ਸੀਗਾ। ਹਾਈ ਕੋਰਟ ਨੇ ਮੇਰੇ ਨਾਨ ਬੇਲੇਬਲ ਵਾਰੰਟ ਸਕੁਐਸ਼ ਕਰਤੇ ਤੇ ਮੇਰੀ ਜਿਹੜੀ ਰਿਵੀਜ਼ਨ ਸੀਗੀ ਉਹ ਡਿਸਮਿਸ ਕਰਤੀ। I had to go to the Supreme Court. ਮੈਨੂੰ ਯਾਦ ਹੈ ਦਸੰਬਰ ਦੀ 2017 ਦੀ ਸੁਪਰੀਮ ਕੋਰਟ ਨੇ ਦੋ ਜੱਜਸ ਜਿਹੜੇ ਉੱਥੇ ਬੈਠਦੇ, ਦੋ ਜੱਜਸ ਨੇ ਮੇਰੀ ਸਮਨਿੰਗ ਸੁਪਰੀਮ ਕੋਰਟ ਨੇ ਸਟੇ ਕਰ ਦਿੱਤੀ, ਰੋਕ ਦਿੱਤਾ, ਜਿਹਦੇ ਕਰਕੇ ਮੈਂ ਬਚ ਗਿਆ। 2017 ਤੋਂ ਬਾਅਦ ਇਹ ਮਾਮਲਾ, ਮੇਰੇ ਤੇ ਹਮਲਾ ਹੋਇਆ। ਫਿਰ ਆਜੋ ਸਿੱਧਾ ਤੁਸੀਂ 2021 ਚ ਕਿਸਾਨਾਂ ਦਾ ਅੰਦੋਲਨ, ਯੁਆਪਾ ਦੇ ਖਿਲਾਫ ਲੜਾਈ ਅਤੇ ਪਤਾ ਨਹੀਂ ਕਿਹੜੇ ਕਾਰਨਾਂ ਕਰਕੇ, ਮੈਂ ਕੋਈ ਏਡਾ ਨੈਸ਼ਨਲ ਲੀਡਰ ਤਾਂ ਹੈ ਨਹੀਂਗਾ, ਮੈਂ ਈਡੀ ਦੀ ਰਡਾਰ ਤੇ ਆ ਗਿਆ। ਇਸੇ ਘਰ ਵਿੱਚ ਮੇਰੇ ਛਾਪਾ ਮਾਰਿਆ ਗਿਆ। ਸਾਡੇ ਘਰੋਂ ਕੀ ਲੱਭਣਾ ਸੀ? ਵਿਆਹ ਦੀਆਂ ਡਾਇਰੀਆਂ, ਘਰ ਦਾ ਖਰਚਾ, ਉਹੀ ਤੁੱਥ ਮੁੱਥ ਕਰਕੇ ਉਹਨਾਂ ਨੇ 8-9 ਮਹੀਨੇ ਇਨਵੈਸਟੀਗੇਟ ਕਰਕੇ ਜਦੋਂ ਇਲੈਕਸ਼ਨ ਆ ਗਈ 2022 ਦੀ, ਉਤੋਂ ਚੰਦ ਇੱਕ ਅੱਧਾ ਡੇਢ ਮਹੀਨਾ ਪਹਿਲਾਂ, 2 ਮਹੀਨੇ ਇਲੈਕਸ਼ਨ ਤੋਂ ਪਹਿਲਾਂ ਮੈਨੂੰ ਗ੍ਰਿਫਤਾਰ ਕਰਕੇ ਈਡੀ ਨੇ ਇਸ ਕੇਸ ਵਿੱਚ ਇਨਵੋਲਵ ਕਰ ਲਿਆ। ਹਾਲਾਂਕਿ they could not do it ਕਿਉਂਕਿ ਜਿਹੜੇ ਸਮਨਸ ਨੂੰ ਆਧਾਰ ਬਣਾ ਰਹੇ ਸੀ, ਸ਼ਡਿਊਲਡ ਆਫੈਂਸ ਲੈ ਰਹੀ ਸੀ ਈਡੀ, ਉਹ ਸਮਨਸ ਮੇਰੇ ਉਸ ਵਕਤ ਸੁਪਰੀਮ ਕੋਰਟ ਆਫ india ਨੇ ਸਟੇ ਕੀਤੇ ਹੋਏ ਸੀਗੇ। ਪਰ ਹੁਣ ਈਡੀ ਨੂੰ ਕੌਣ ਪੁੱਛੇ, ਸੀਬੀਆਈ ਨੂੰ ਕੌਣ ਪੁੱਛੇ, ਇਹ ਦੇਸ਼ ਦੀਆਂ ਕੇਂਦਰੀ ਏਜੰਸੀਆਂ ਨੂੰ ਕੌਣ ਪੁੱਛੇ? ਉਹਨਾਂ ਨੇ ਧੱਕੇ ਨਾਲ ਮੈਨੂੰ ਅਰੈਸਟ ਕਰਕੇ ਤੇ ਮੇਰਾ ਕੇਸ ਚਲਾ ਦਿੱਤਾ PMLA proceedings ਦੇ ਤਹਿਤ।
ਹੁਣ ਮੈਂ ਉਸ ਕੇਸ ਦੀ ਸਟੋਰੀ 'ਚ ਨਹੀਂ ਜਾਂਦਾ, ਬਹੁਤ ਮਨ ਘੜਤ ਝੂਠਾ ਜਿਹੜਾ ਸਾਡਾ ਖਰਚੇ ਦਾ ਪਾੜਾ ਬਣਾ ਕੇ ਝੂਠ ਸੱਚ, ਜਿਹੜੀਆਂ ਮੇਰੀਆਂ ਐਗਰੀਕਲਚਰ ਲਿਮਿਟਸ ਚੱਕੀਆਂ ਸੀ, ਅਗਰ ਉਹ ਵਿੱਚ ਪਾ ਦਿੰਦੇ ਕੇਸ ਹੀ ਨਹੀਂ ਸੀ ਬਣਦਾ। ਪਰ ਚਲੋ ਉਹਨਾਂ ਨੇ ਕਹਿਤਾ ਜੀ ਇਹ ਡਰੱਗ ਮਨੀ ਆ, ਜਿਹੜਾ 2-3 ਕਰੋੜ ਰੁਪਈਆ, 2.75 ਕਰੋੜ ਰੁਪਈਆ ਕਹੇ ਜੀ ਇਹ ਜਿਹੜਾ ਕੱਢਿਆ ਇਹਨਾਂ ਦਾ ਆਮਦਨ ਦਾ ਤੇ ਖਰਚੇ ਦਾ ਪਾੜਾ 7 ਸਾਲ ਦਾ, ਇਹ ਡਰੱਗ ਮਨੀ, ਖਹਿਰਾ ਡਰੱਗ ਮਨੀ। ਚਲੋ ਵਾਹਿਗੁਰੂ ਦੀ ਕਿਰਪਾ ਦੇ ਨਾਲ ਮੇਰੀ ਅਦਾਲਤ ਚੋਂ, ਹਾਈ ਕੋਰਟ ਚੋਂ ਉਸ ਵਕਤ ਬੇਲ ਹੋ ਗਈ। ਇਨ ਦਾ ਮੀਨ ਟਾਈਮ 2022 2023 ਦੇ ਸ਼ੁਰੂ ਦੇ ਵਿੱਚ, ਫੈਬਰੂਅਰੀ ਵਿੱਚ ਜਿਹੜਾ ਮੇਰਾ ਕੇਸ ਸੀਗਾ, ਸਮਨਸ ਜਿਹੜੇ ਸਟੇ ਕੀਤੇ ਸੀ ਆਨਰੇਬਲ ਸੁਪਰੀਮ ਕੋਰਟ ਨੇ, ਦੋ ਜੱਜਸ ਦੇ ਬੈਂਚ ਨੇ, ਉਹ 2 ਤੋਂ 3 ਤੇ 3 ਤੋਂ 5 ਮੈਂਬਰ ਜਸਟਿਸਸ ਦਾ, ਜੱਜਸ ਦਾ ਸੁਪਰੀਮ ਕੋਰਟ ਦਾ ਕਨਸਟੀਟਿਊਸ਼ਨਲ ਬੈਂਚ ਇੱਕ ਬਣਾਇਆ ਗਿਆ ਮੇਰੇ ਵਾਸਤੇ, ਮੇਰੇ ਕੇਸ ਵਾਸਤੇ, ਕਿ ਕੀ ਖਹਿਰੇ ਨੂੰ 319 ਵਿੱਚ ਤਲਬ ਕਰਨਾ ਠੀਕ ਸੀਗਾ। ਉਸ ਵਕਤ ਜਦੋਂ ਟ੍ਰਾਇਲ ਖਤਮ ਹੋ ਚੁੱਕੀ ਸੀਗੀ, ਗੁਰਦੇਵ ਸਿੰਘ ਜਿਹੜਾ ਮੇਰਾ ਜਾਣਕਾਰ ਸੀਗਾ, ਉਹਦੇ ਸਮੇਤ 10 ਬੰਦਿਆਂ ਨੂੰ ਸ਼ਾਇਦ 20-20 ਸਾਲ ਕੈਦ ਹੋ ਚੁੱਕੀ ਸੀਗੀ, ਕਿ ਕੀ ਕਿਸੇ ਨੂੰ ਕੇਸ ਖਤਮ ਹੋਣ ਤੋਂ ਬਾਅਦ ਕੀ ਕਿਸੇ ਨੂੰ ਤਲਬ ਕੀਤਾ ਜਾ ਸਕਦਾ ਵਾ? It was a constitutional law point for the rest of the India country. ਪੰਜ ਜੱਜਸ ਬੈਠੇ ਫੈਬਰੂਅਰੀ 2023 ਆ ਹੁਣ ਪਿਛਲੇ ਸਾਲ, ਪੰਜਾਂ ਜੱਜਸ ਨੇ ਯੂਨੈਨਿਮਸ ਫੈਸਲਾ ਦੇ ਕੇ ਮੇਰੇ ਸਮਨਸ ਕੁਐਸ਼ ਕਰਤੇ, ਮੈਨੂੰ ਬਰੀ ਕਰ ਦਿੱਤਾ। ਔਰ ਉਹ ਜਿਹੜਾ ਜੱਜਮੈਂਟ ਆ, ਉਹ ਲਾਅ ਜਰਨਲਸ ਵਿੱਚ, ਬੱਚਿਆਂ ਦੇ ਇਮਤਿਹਾਨਾਂ 'ਚ, ਪੀਸੀਐਸ ਵਿੱਚ ਮੇਰਾ ਕੇਸ ਸਾਈਟ ਕੀਤਾ ਜਾ ਰਿਹਾ। ਇਹਦੇ ਬਾਵਜੂਦ ਸਭ ਕੁਝ ਜਾਣਦੇ ਆ, ਔਰ ਭਗਵੰਤ ਮਾਨ ਮੇਰਾ ਕੁਲੀਗ ਸੀ ਜਦੋਂ ਮੈਂ ਲੀਡਰ ਆਫ ਆਪੋਜੀਸ਼ਨ ਸੀ, ਉਹਦੀ ਵੀਡੀਓ ਤੁਸੀਂ ਸੋਸ਼ਲ ਮੀਡੀਆ ਤੇ ਦੇਖੀ, ਉਹ ਉਸਨੇ ਆਣ ਕੇ ਪਬਲਿਕ ਡੋਮੇਨ 'ਚ ਕਿਹਾ ਕਿ ਜਿਹੜਾ ਖੈਰੇ ਨੂੰ ਫਸਾਇਆ ਜਾ ਰਿਹਾ ਐਨਡੀਪੀਐਸ ਕੇਸ ਵਿੱਚ, ਇਹ ਕੇਸ ਇੱਕੋ ਹੀ ਅੱਛੀ ਤਰ੍ਹਾਂ ਸਮਝਣ ਦੀ ਕੋਸ਼ਿਸ਼ ਕਰੋ ਦੁਬਾਰਾ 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 ਦੁਬਾਰਾ, ਕਿ ਜਿਹੜਾ ਖੈਰੇ ਨੂੰ ਫਸਾਇਆ ਜਾ ਰਿਹਾ ਇਹ ਨਿਰਦੋਸ਼ ਹੈ। ਇਹ ਕੇਸ ਉਸ ਵਕਤ ਦੀ congress ਸਰਕਾਰ, ਅਮਰਿੰਦਰ ਸਿੰਘ ਦੀ ਸਰਕਾਰ ਜਾਣਬੁੱਝ ਕੇ ਬਣਾ ਰਹੀ ਹੈ। ਉਹਦੀ ਵੀਡੀਓ ਤੁਸੀਂ ਸਾਰਿਆਂ ਨੇ ਸੁਣੀ। ਮਤਲਬ Bhagwant is in the full knowledge what happened against me was a complete conspiracy and utterly false case. ਇਹਦੇ ਬਾਵਜੂਦ ਆ ਹੁਣ ਜਦੋਂ 4 ਮਹੀਨੇ ਪਹਿਲਾਂ ਇਸੇ ਘਰ ਚੋਂ ਮੈਨੂੰ ਦੁਬਾਰਾ ਐ ਐ ਉਠਾ ਕੇ ਲੈ ਕੇ ਗਏ ਪੁਲਿਸ ਵਾਲੇ, ਸਾਡੇ ਕਮਰਿਆਂ 'ਚ ਵੜ ਗਏ ਯਾਰ ਅੰਦਰ। ਮੇਰੀ ਵਾਈਫ ਸੁੱਤੀ ਹੋਈ ਮੇਰੇ ਨਾਲ, ਮੇਰੀ ਬੇਟੀ ਆ ਇੱਥੇ, she was pregnant by that time. ਅੰਦਰ ਵੜ ਗਏ ਏਦਾਂ ਜਿੱਦਾਂ ਮੈਂ ਕੋਈ ਛੋਟੇ ਪੱਧਰ ਦਾ ਕ੍ਰਿਮੀਨਲ ਹੁੰਦਾ। ਪੱਗ ਵੀ ਨਹੀਂ ਬੰਨ੍ਹਣ ਦਿੱਤੀ, ਪੱਗ ਜਿਹੜਾ ਸਾਫਾ ਮੈਂ ਬੰਨ੍ਹ ਸਕਦਾ ਸੀਗਾ, ਤੁਰਿਆ ਜਾਂਦਾ, ਮੈਨੂੰ ਚੱਕ ਕੇ ਅਰੈਸਟ ਕਰਕੇ ਲੈ ਗਏ। I'm not afraid of arrest, let me tell you. ਜੇਲਾਂ ਬੰਦਿਆਂ ਲਈ ਬਣੀਆਂ, ਮੈਂ ਪਹਿਲਾਂ ਵੀ ਕਿਹਾ, ਮੁਕੱਦਮੇ ਬੰਦਿਆਂ ਦੇ ਬਣਦੇ ਨੇ, ਜਾਨਵਰਾਂ ਤੇ ਨਹੀਂ ਬਣਦੇ। ਪਰ ਯਾਰੋ ਕੋਈ ਛੋਟਾ ਮੋਟਾ ਇਨਸਾਫ ਦੀ ਗੱਲ, ਐਡੇ ਵੱਡੇ ਅਹੁਦੇ ਤੇ ਤੁਹਾਨੂੰ ਬਿਠਾਇਆ, ਤੁਸੀਂ ਲੋਕਾਂ ਨੂੰ ਕਿਹਾ ਸੀ ਬਦਲਾਵ ਲੈ ਕੇ ਆਵਾਂਗੇ। ਐਦਾਂ ਦਾ ਬਦਲਾਵ ਤਾਂ, ਐਦਾਂ ਦੀ ਬਦਲਾਖੋਰੀ ਤਾਂ ਕੈਪਟਨ ਤੇ ਬਾਦਲ ਨੇ ਨਹੀਂ ਕਦੀ ਕੀਤੀ। ਇਸ ਡੇਂਜਰਸ ਲਾਈਫ ਥ੍ਰੈਟਨਿੰਗ ਕੇਸ ਵਿੱਚ where I can be physically eliminated, ਉਹਨਾਂ ਨੇ ਕਦੀ ਕਦੀ ਕੀਤੀ। ਇਸ ਬੰਦੇ ਨੂੰ ਇੰਨਾ ਨਹੀਂ ਲਿਹਾਜ਼ ਆਇਆ ਕਿ ਮੈਂ ਇਹਦੇ ਨਾਲ ਰੋਟੀ ਪਾਣੀ ਸਾਂਝੀ ਕੀਤੀ, ਇਹਦੇ ਨਾਲ ਖਾਧਾ, ਲੂਣ ਕਹਿੰਦੇ ਹੁੰਦੇ ਨੇ ਕਿਸੇ ਦਾ ਖਾਧਾ ਹੋਵੇ, ਇਹ ਇੰਨਾ ਵੀ ਧਿਆਨ ਨਹੀਂ ਕੀਤਾ ਤੇ ਮੈਨੂੰ ਪੁਲਿਸ ਨੂੰ ਕਹਿ ਕੇ, ਔਰ ਪੁਲਿਸ ਦਾ ਸੁਣ ਲਓ, ਜਿਹੜਾ ਮੇਰੇ ਖਿਲਾਫ ਆ ਮੁਕੱਦਮਾ ਕੀਤਾ ਗਿਆ, I am told and I am quite sure, ਪਹਿਲਾਂ ਡੀਆਈਜੀ ਫਿਰੋਜ਼ਪੁਰ ਨੂੰ ਬੁਲਾਇਆ ਗਿਆ ਕਿ ਆਹ ਖਹਿਰੇ ਦੇ ਖਿਲਾਫ ਮੁਕੱਦਮਾ ਘੜਨਾ। ਉਹਨਾਂ ਨੇ ਪੜ੍ਹ ਕੇ ਐਸਐਸਪੀ ਮਾਨਸਾ, ਉਸ ਵਕਤ ਲੇਡੀ ਸੀ ਅਵਨੀਤ ਕੌਰ, ਡੀਆਈਜੀ ਰਣਜੀਤ ਸਿੰਘ ਢਿੱਲੋਂ, ਉਹਨਾਂ ਨੇ ਜਵਾਬ ਦੇ ਦਿੱਤਾ ਭਗਵੰਤ ਮਾਨ ਨੂੰ। AG, the entire top brass, ਇੱਕ ਸਟੇਟ, ਸਾਰੀ ਸਟੇਟ ਦਾ ਅਮਲਾ ਇੱਕ ਬੰਦੇ ਦੇ ਖਿਲਾਫ ਲੱਗਿਆ ਹੋਇਆ ਯਾਰ। ਉਹਨਾਂ ਨੇ ਜਵਾਬ ਦੇ ਦਿੱਤਾ ਕਿ ਅਸੀਂ ਇਹ ਗਲਤ ਕੰਮ ਨਹੀਂ ਕਰ ਸਕਦੇ। ਇੰਨਾ ਪੁਰਾਣਾ ਕੇਸ ਆ, ਸੁਪਰੀਮ ਕੋਰਟ ਦੇ ਸਮਨਸ ਨੇ। ਇਹਨਾਂ ਨੇ ਫਿਰ ਇੱਕ ਪਲਾਇਬਲ ਆਫਸਰ ਲੱਭਿਆ ਔਰ ਉਸ ਆਫਸਰ, ਯਾਦ ਕਰਿਓ, ਮੈਂ ਤੁਹਾਨੂੰ ਕਹਿ ਕੇ ਗਿਆ ਸੀਗਾ ਕਿ ਇਹ ਆਫਸਰਸ ਅਵੇਲੇਬਲ ਨੇ, they are acting like paid mercenaries of the state government now, ਸਿਰਫ ਪੋਸਟਿੰਗ ਲੈਣ ਵਾਸਤੇ, ਔਰ ਪੋਸਟਿੰਗ ਮਿਲ ਗਈ ਉਹਨੂੰ ਬਾਅਦ ਵਿੱਚ, ਮੈਨੂੰ ਅਰੈਸਟ ਕਰਨ ਤੋਂ ਬਾਅਦ ਪੋਸਟਿੰਗ ਮਿਲ ਗਈ। ਮੈਂ ਨਾਮ ਨਹੀਂ ਲੈਂਦਾ ਕਿਉਂਕਿ ਹਾਈ ਕੋਰਟ ਦੇ ਡਾਇਰੈਕਸ਼ਨਸ ਨੇ ਮੇਰੀ ਬੇਲ ਕੈਂਸਲ। ਅੱਜ ਵੀ ਵਾਈਲ we are talking, ਸਰਕਾਰ ਐਸਵਾਈਐਲ ਨੂੰ ਘੱਟ ਤਰਜੀਹ ਦਿੰਦੀ ਹੈ, ਪੰਜਾਬ ਦੇ ਮੁੱਦਿਆਂ ਨੂੰ ਘੱਟ ਤਰਜੀਹ ਦਿੰਦੀ ਹੈ। ਖਹਿਰੇ ਦੀ ਬੇਲ ਕੈਂਸਲ ਕਰਾਉਣ ਲਈ ਸੁਪਰੀਮ ਕੋਰਟ ਵਿੱਚ ਇਸ ਵੇਲੇ ਬਹਿਸ ਸੁਣੀ ਜਾ ਰਹੀ ਹੈ, ਜਿਹੜੀ ਬੇਲ ਮੈਨੂੰ ਹੁਣੇ ਚੰਦ ਦਿਨ ਪਹਿਲਾਂ ਮਿਲੀ ਆ। ਕਿੰਨੀ ਛੇਤੀ ਨਾਲ they rush to the Supreme Court ਕਿ ਕਿਤੇ ਖਹਿਰਾ ਇਸ ਕੇਸ ਵਿੱਚੋਂ ਬਰੀ ਨਾ ਹੋ ਜਾਵੇ। ਸੋ ਪਲਾਇਬਲ ਆਫਸਰਸ ਨੇ ਇੱਕ ਝੂਠਾ ਮਨ ਘੜਤ, ਔਰ ਜਦੋਂ ਮੈਨੂੰ ਬੈਠ ਕੇ ਐਸਆਈਟੀ ਨੇ ਜਿਹੜੀਆਂ ਮੇਰੇ ਨਾਲ ਆਏ, ਕੋਈ ਕੁਐਸਚਨਿੰਗ ਨਹੀਂ ਕੀਤੀ, ਨਥਿੰਗ। ਸਿਰਫ ਪੁੱਛਿਆ ਤੁਹਾਡੇ ਪਿਤਾ ਜੀ ਦਾ ਨਾਮ ਕੀ ਆ, ਤੁਸੀਂ ਕਿੰਨੇ ਭੈਣ ਭਰਾ ਵਾਂ, ਤੁਹਾਡੀ ਜ਼ਮੀਨ ਕਿੰਨੀ ਆ, ਤੁਹਾਡੇ ਖਾਤੇ ਕਿੰਨੇ, ਉਹ ਤਾਂ ਸਾਰਾ ਕੁਝ ਉਹਨਾਂ ਕੋਲ ਐਕਸੈਸ ਆ, ਸਾਰਾ ਕੁਝ ਮੇਰੇ ਇਲੈਕਸ਼ਨ ਐਫੀਡੇਵਿਟ ਵਿੱਚ ਸੀਗਾ। ਮੈਨੂੰ ਆਣ ਕੇ ਕਹਿੰਦੇ ਸੀਗੇ ਕਿ ਤੁਹਾਨੂੰ ਭਗਵੰਤ ਦੇ ਖਿਲਾਫ ਨਹੀਂ ਸੀ ਬੋਲਣਾ ਚਾਹੀਦਾ, ਉਹਦੀਆਂ ਔਰਤਾਂ ਦੇ ਖਿਲਾਫ। ਮੈਂ ਕਿਹਾ ਮੇਰੀ ਭੈਣ ਨੂੰ, 72 ਸਾਲ ਦੀ ਮੇਰੀ ਸਿਸਟਰ ਆ, ਉਹਨੂੰ 420 ਦੇ ਮੁਕੱਦਮੇ 'ਚ ਇਨਵੋਲਵ ਕੀਤਾ। ਉਹਨਾਂ ਨੂੰ ਕਿਹਾ ਮੈਂ ਪੁਲਿਸ ਵਾਲਿਆਂ ਨੂੰ, ਮੈਂ ਕਿਹਾ ਉਹ ਕਰ ਸਕਣ ਤਾਂ ਠੀਕ ਆ, ਅਗਰ ਮੈਂ ਪੁੱਛ ਲਾਂ ਕਿ ਤੁਹਾਡੀਆਂ ਔਰਤਾਂ ਕੋਲ ਇੰਨਾ ਗਹਿਣਾ ਕਿੱਥੋਂ ਆ ਗਿਆ? ਤੁਸੀਂ ਰੋਜ਼ ਪੁੱਛਦੇ ਹੋ congress ਨੂੰ ਕਿ ਤੁਹਾਡੇ ਜਿਹੜੇ ਕੇਸ ਨੇ, ਆਮਦਨ ਤੁਹਾਡੀ ਘੱਟ ਆ, ਤੁਹਾਡੇ ਸਰੋਤ ਜਿਹੜੇ ਡੀਏ ਦਾ ਕੇਸ, ਡਿਸਪ੍ਰੋਪੋਰਸ਼ਨੇਟ ਐਸੈਟਸ ਦਾ ਕੇਸ ਬਣਾਇਆ ਜਾ ਰਿਹਾ, ਰੋਜ਼ congress ਨੂੰ ਪੁੱਛਦੇ ਕਿ ਤੁਸੀਂ ਪੈਸੇ ਕਿੱਥੋਂ ਲੈ ਕੇ ਆਏ। ਤੇ ਮੈਂ ਸਿਰਫ ਇੰਨਾ ਹੀ ਪੁੱਛਿਆ ਭਗਵੰਤ ਨੂੰ ਕਿ ਤੁਹਾਡੇ ਕੋਲ ਸੋਨਾ ਕਿੱਥੋਂ ਇੰਨਾ ਆ ਗਿਆ, ਕਿਉਂਕਿ ਇਹਦੇ ਐਫੀਡੇਵਿਟ ਵਿੱਚ ਤਾਂ 9 ਤੋਲੇ ਸੋਨਾ ਸੀਗਾ। ਇਹ ਪੁਲਿਸ ਵਾਲੇ ਮੈਨੂੰ ਕਿਹਾ ਉੱਥੇ, ਕੁੱਲ ਕੁਐਸਚਨਿੰਗ ਐਸਆਈਟੀ ਦਾ ਮਤਲਬ ਸੀਗਾ ਮੈਨੂੰ ਡਰਾਉਣਾ ਧਮਕਾਉਣਾ ਕਿ ਮੁੱਖ ਮੰਤਰੀ ਜਾਂ ਸਰਕਾਰ ਦੇ ਖਿਲਾਫ ਬੋਲਣ ਦਾ ਹਸ਼ਰ ਤੈਨੂੰ ਭੁਗਤਣਾ ਪਵੇਗਾ, ਤੇ ਮੈਂ ਭੁਗਤਿਆ ਵਾ। ਨਾਭਾ ਜੇਲ੍ਹ ਚਲੇ ਗਏ ਜੀ। ਤੁਸੀਂ ਕਦੀ ਸੁਣਿਆ ਕਿਸੇ ਬੈੱਡਰੂਮ ਦੇ ਅੰਦਰ ਸੀਸੀਟੀਵੀ ਲੱਗਦਾ ਹੋਵੇਗਾ? ਮੇਰੀ ਬੈਰਕ ਦੇ ਅੰਦਰ ਇੱਕ ਤਾਂ ਕੈਮਰਾ ਮੇਰਾ ਕੰਪਾਊਂਡ ਸੀ ਬਾਹਰ ਬੈਰਕ ਦਾ, ਉੱਥੇ ਲਾਇਆ ਸੀਸੀਟੀਵੀ ਤਾਂ ਕਿ ਦੇਖ ਸਕਣ ਕਿ ਮੈਂ ਕੀ ਕਰ ਰਿਹਾ ਦਿਨ ਨੂੰ। ਇੱਥੋਂ ਤੱਕ ਦੇ ਗੋਟ, ਕੀ ਕਹਿੰਦੇ ਹੁੰਦੇ, ਸੈਡਿਸਟਿਕ ਪਲੇਜ਼ਰ ਡਰਾ ਕਰ ਰਹੇ ਸੀ ਇੱਥੇ ਬੈਠੇ ਚੰਡੀਗੜ੍ਹ ਵਿੱਚ ਰਾਜ ਕਰਨ ਵਾਲੇ। ਸ਼ਰਮ ਆਉਣੀ ਚਾਹੀਦੀ ਉਹਨਾਂ ਨੂੰ ਵੈਸੇ। They wanted to see me ਕਿ ਮੈਂ ਅੰਦਰ ਕੀ ਕਰ ਰਿਹਾ ਸੀ, ਰੋਟੀ ਕਿੱਦਾਂ ਖਾਨਾ ਵਾਂ, ਉੱਠਦਾ ਬੈਠਦਾ ਕਿੱਦਾਂ ਵਾਂ। ਅਗਰ ਇਹਨਾਂ ਦਾ ਵੱਸ ਚੱਲਦਾ, ਸ਼ਾਇਦ ਬਾਥਰੂਮ ਦੇ ਵਿੱਚ ਵੀ ਕੈਮਰਾ ਲਾਉਂਦੇ ਆ। ਔਰ ਸੋਲਿਟਰੀ ਕਨਫਾਈਨਮੈਂਟ ਵਿੱਚ ਰਿਹਾ 4 ਮਹੀਨੇ ਮੈਂ। ਮੈਂ ਕਿਸੇ ਨੂੰ ਮਿਲ ਨਹੀਂ ਸੀ ਸਕਦਾ ਜੇਲ੍ਹ ਦੇ ਵਿੱਚ, ਕੋਈ ਮੇਰੇ ਕੋਲ ਆ ਨਹੀਂ ਸੀ ਸਕਦਾ।
ਹਰ ਇੱਕ ਮੇਰਾ ਗੇਟ ਬਾਹਰਲਾ, ਸਾਰੀ ਬੈਰਕ ਜਿਹੜੀ ਖਾਲੀ ਕਰਾ ਕੇ ਮੈਂ ਸਿਰਫ ਇਕੱਲਾ ਸੀਗਾ ਅੰਦਰ। ਮੈਨੂੰ ਟੀਵੀ ਨਹੀਂ ਸੀ ਦਿੰਦੇ, ਮੈਨੂੰ ਅਖਬਾਰਾਂ ਨਹੀਂ ਸੀ ਦਿੰਦੇ, ਕਈ ਦਿਨ ਮੈਨੂੰ ਉਦਾਂ ਹੀ ਰੱਖਿਆ। ਪਰ ਚਲੋ, ਇਸ ਗੱਲ ਦਾ ਵੀ ਮੈਨੂੰ ਕੋਈ ਰੰਜ ਨਹੀਂਗਾ ਯਾਰ, ਕੋਈ ਗੱਲ ਨਹੀਂ ਗੀ। ਕਹਿੰਦੇ ਆ ਸਰਕਾਰਾਂ ਇਦਾਂ ਕਰਦੀਆਂ ਹੁੰਦੀਆਂ, ਪਰ ਇਹ ਆਮ ਆਦਮੀ ਜਿਹੜੀ ਕਹਿੰਦੇ ਸੀ ਬਦਲਾਅ ਲੈ ਕੇ ਆਉਣਾ, ਇਹਨਾਂ ਤੋਂ ਤਾਂ ਉਮੀਦ ਨਹੀਂ ਸੀ। ਚਲੋ, ਬਾਕੀ ਕਰ ਲੈਂਦੇ ਤਾਂ ਕੋਈ ਗੱਲ ਨਹੀਂ ਸੀਗੀ, ਪਰ ਇਹਨਾਂ ਨੇ ਉਹਨਾਂ ਦਾ ਰਿਕਾਰਡ ਤੋੜ ਕੇ ਇਹ ਇੱਕੋ ਹੀ ਮਾਮਲੇ ਵਿੱਚ ਚੌਥੀ ਵਾਰੀ ਮੈਂ ਇੰਪਲੀਕੇਟ ਹੋਇਆ ਵਾਂ। ਤੇ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਦੇ ਨਾਲ ਫਿਰ ਮੈਨੂੰ ਬੇਲ ਮਿਲ ਗਈ ਹਾਈ ਕੋਰਟ ਤੋਂ। ਫਿਰ ਬੇਲ ਤੋਂ ਪਹਿਲਾਂ ਹੀ ਇੱਕ ਐਡਾ ਫਾਲਸ ਕੇਸ ਘੜਿਆ, ਜਿਹੜੀ FIR ਹੁਣ ਦਰਜ ਕੀਤੀ ਸੁਭਾਨਪੁਰ ਦੇ ਵਿੱਚ, ਕਿ ਜੀ ਇਹਨਾਂ ਨੇ ਵਿਟਨੈਸ ਜਿਹੜਾ ਬਣਿਆ ਮੇਰੇ ਖਿਲਾਫ, ਉਹਨੂੰ ਇਹਨਾਂ ਨੇ ਡਰਾਇਆ ਤੇ ਧਮਕਾਇਆ। ਉਹ ਕਹਿੰਦੇ ਚੋਰ ਜਿਹੜਾ ਨਾ, ਉਹ ਕੋਈ ਨਾ ਕੋਈ ਜ਼ਰੂਰ ਛੱਡ ਜਾਂਦਾ ਵਾ, ਕਮਜ਼ੋਰੀ ਛੱਡ ਜਾਂਦਾ, ਕੋਈ ਨੁਕਤਾ ਛੱਡ ਜਾਂਦਾ ਚੋਰੀ ਕਰਨ ਤੋਂ ਬਾਅਦ। ਜਿਹੜੀ FIR ਮੇਰੇ ਖਿਲਾਫ ਦਰਜ ਕੀਤੀ, ਧਿਆਨ ਕਰਿਓ ਜ਼ਰਾ ਚੰਗੀ ਤਰ੍ਹਾਂ ਨਾਲ, ਮੇਰੇ ਖਿਲਾਫ ਸੀਗੀ 195 ਧਾਰਾ ਲਾਈ, 195 ਏ ਸ਼ਾਇਦ it is ਕਿ threatening witnesses to give false evidence। ਤੇ ਜਦੋਂ ਮੇਰੇ ਖਿਲਾਫ FIR ਦਰਜ ਕਰ ਰਹੇ ਹੈਗੇ ਆ, ਉਹ ਕੰਪਲੇਂਟ ਲਈ ਜਿਹੜੀ ਉਸ ਬੰਦੇ ਦੀ, ਵਿਟਨੈਸ ਦੀ ਘਰਵਾਲੀ ਤੋਂ 15 ਨਵੰਬਰ, 15/10 ਤੇ 22/10 ਨੂੰ, ਉਹ ਗਵਾਹ ਹੀ ਨਹੀਂ ਸੀਗਾ। ਉਹ ਜਿਹੜਾ ਗਵਾਹ ਬਣਦਾ ਵਾ, ਉਹ ਅਕਿਊਜ਼ ਸੀਗਾ। ਇਹ ਬੰਦਾ ਜਿਹੜਾ ਮੇਰੇ ਖਿਲਾਫ ਬੇਦਮਾਪ ਗਵਾਹ ਬਣਾਇਆ ਨਾ, ਮੈਂ ਉਹਦਾ ਨਾਮ ਵੀ ਨਹੀਂ ਲੈਣਾ ਚਾਹੁੰਦਾ। You know that 10 ਸਾਲ ਕੈਦ ਕੱਟ ਕੇ ਆਇਆ ਸੀਗਾ ਹੁਣੇ। 6 ਕਿਲੋ ਹੀਰੋਇਨ ਦੀ ਉਹਦੀ ਰਿਕਵਰੀ ਹੁਣੇ ਹੋਈ ਆ 3 ਮਹੀਨੇ ਪਹਿਲਾਂ। ਕਪੂਰਥਲਾ ਦਾ CIA staff ਨੇ 3 ਮਹੀਨੇ ਪਹਿਲਾਂ ਉਹਦੇ ਕੋਲ 6 ਕਿਲੋ ਹੀਰੋਇਨ ਬਰਾਮਦ ਕੀਤੀ ਆ। 22 23 ਮੁਕੱਦਮੇ, 8 10 NDPS ਦੇ, 16 17 ਐਕਸਾਈਜ਼ ਦੇ, ਸ਼ਰਾਬ ਦੇ ਮੁਕੱਦਮੇ, ਜੇਲ੍ਹ ਵਿੱਚ ਬੈਠਾ ਸੀ ਬੰਦਾ। 2018 19 ਦਾ ਜੇਲ੍ਹ ਵਿੱਚ ਬੈਠਾ ਵਾ ਉਹ, ਤੇ ਉਹਨੂੰ ਮੇਰੇ ਖਿਲਾਫ ਕਹਿੰਦੇ ਜੀ ਗਵਾਹ। ਜਿਹੜੀ ਤਰੀਕ ਨੂੰ ਮੇਰੇ ਖਿਲਾਫ ਇਹ ਲੈ ਰਹੇ ਨੇ FIR ਵਿੱਚ ਡਿਟੇਲਸ ਲਿਖ ਰਹੇ ਨੇ ਕਿ ਉਹਦੇ ਘਰ ਵਿੱਚ ਡਰਾਇਆ, ਗੋਲੀਆਂ ਚਲਾਈਆਂ, ਡਰਾਇਆ, ਉਹ ਗਵਾਹ ਹੀ ਨਹੀਂ ਸੀਗਾ। ਮਤਲਬ 15 ਦਿਨ ਪਹਿਲਾਂ ਪੁਲਿਸ ਨੇ ਪਲਾਨ ਕਰ ਲਿਆ ਸੀਗਾ, ਭੁੱਲ ਗਏ। ਕਰਦੇ ਕਰਦੇ ਬਦਲਾਖੋਰੀ ਦੇ ਵਿੱਚ ਇੰਨੀ ਨਫ਼ਰਤ ਦੀ ਭਾਵਨਾ ਨਾਲ ਕੰਮ ਕਰ ਰਹੇ, ਭੁੱਲ ਗਏ ਕਿ ਉਹ ਤਾਂ ਵਿਟਨੈਸ ਹੀ ਨਹੀਂਗਾ। ਪਹਿਲਾਂ ਹੀ ਸਾਰੀ ਕਹਾਣੀ ਕਨਕੌਕਟ ਕਰਕੇ ਰੱਖੀ ਸੀਗੀ। ਇਹ ਉਹਨਾਂ ਦਾ ਪ੍ਰੀ ਮੈਡੀਟੇਟਿਡ ਔਰ ਪ੍ਰੀ ਪਲਾਨਡ ਸਟੋਰੀ ਸੀ ਕਿ ਜਿੱਦਣ ਹਾਈ ਕੋਰਟ ਤੋਂ ਬੇਲ ਮਿਲੂਗੀ, ਉਦਣ ਅਸੀਂ ਇਹ ਕੇਸ ਦੁਬਾਰਾ ਨਵਾਂ ਰਜਿਸਟਰ ਕਰਾਂਗੇ। 3 ਵਜੇ ਸਵੇਰੇ ਸੁਭਾਨਪੁਰ ਥਾਣੇ ਵਿੱਚ 4 ਨਵੰਬਰ, ਦਸੰਬਰ, 4 ਜਨਵਰੀ, ਜਿੱਦਣ ਮੈਨੂੰ ਬੇਲ ਦਿੰਦਾ ਹਾਈ ਕੋਰਟ, ਉਦੋਂ ਉਹ ਤੋਂ ਕਰਕੇ ਤੇ ਮੈਨੂੰ ਅਰੈਸਟ ਕਰਕੇ ਕਪੂਰਥਲੇ ਲੈ ਗਏ। ਔਰ ਜਿਹੜਾ ਮੈਂ ਕਹਿ ਰਿਹਾ ਸੀਗਾ, ਦੇਖੋ ਕਿੱਡੀ ਵੱਡੀ ਗੱਲ ਗਲਤ ਕੀਤੀ ਆ, ਇਹ ਸਾਬਤ ਹੋ ਜਾਣੀ, ਇਹ ਰਹਿਣਾ ਨਹੀਂਗਾ ਕੁਝ ਵੀ।
ਜਿਹੜਾ ਮੇਰੇ ਖਿਲਾਫ ਕੇਸ ਬਣਾਇਆ ਇਹਨਾਂ ਨੇ, ਨਹੀਂ ਉਹ ਟਿਕਣਾ। ਮੈਂ ਲੜੂੰਗਾ, ਇਸ ਕਰਕੇ ਲੜੂੰ। ਮੈਂ ਕੋਈ ਕਿਸੇ ਨਾਲ ਬਦਲਾ ਖੋਰੀ ਕਰਨ ਵਾਸਤੇ ਨਹੀਂ ਲੜੂੰਗਾ। ਮੈਂ ਲੜੂੰਗਾ ਤਾਂ ਕਿ ਹੋਰ ਕੋਈ ਬੇਗੁਨਾਹ ਇਹ ਕੰਮ ਨਾ ਝੱਲੇ। ਤੁਹਾਨੂੰ ਪਤਾ ਵਾ ਕਿ ਜਿਹੜਾ ਵਿਟਨੈਸ ਮੇਰੇ ਖਿਲਾਫ ਖੜਾ ਕੀਤਾ ਗਿਆ, ਜਿਹਦਾ ਮੈਂ ਤੁਹਾਨੂੰ ਦੱਸਦਾ, ਹਾਰਡਨਡ ਕ੍ਰਿਮੀਨਲ, ਹਾਰਡਨਡ, ਮਾਫ ਕਰਨਾ, ਉਹਦੇ ਚਿਹਰਾ ਵੀ ਦੱਸ ਰਿਹਾ ਸੀਗਾ, hardened criminal, they try to show him to me. Hardened criminal ਤੋਂ ਸਟੇਟਮੈਂਟ ਲੈ ਕੇ ਮੇਰੇ ਖਿਲਾਫ ਕਹਿੰਦੇ ਜੀ ਇਹਨੇ 2015 ਚ ਖਹਿਰੇ ਨੇ ਮੈਨੂੰ ਸੋਨੇ ਦਾ ਬਿਸਕੁਟ ਦਿੱਤਾ ਸੀ। That is the only recovery in the NDPS case against me. 15 ਚ ਸੋਨੇ ਦਾ ਬਿਸਕਿਟ ਖਹਿਰੇ ਨੇ ਉਹਨੂੰ ਦਿੱਤਾ ਸੀ। ਜੱਜ ਸਾਹਿਬ ਨੇ, ਹਾਈ ਕੋਰਟ ਨੇ ਬਹਿਸ ਵਿੱਚ ਪੁੱਛਿਆ, ਇੱਕ ਪਾਸੇ ਤੁਸੀਂ ਕਹਿੰਦੇ ਹੋ ਕਿ ਖਹਿਰਾ ਜਿਹੜਾ ਵਾ ਉਹ ਤੁਹਾਡੇ ਡਰੱਗ ਕਾਰਟਲ ਤੋਂ, ਤੁਹਾਡੇ ਗੈਂਗ ਤੋਂ ਪੈਸੇ ਕਮਾਉਂਦਾ, ਡਰੱਗ ਮਨੀ ਕਮਾਉਂਦਾ ਵਾ। ਜੇ ਉਹ ਕਮਾਉਂਦਾ ਤੇ ਉਹਨੇ ਫਿਰ ਇਸ ਬੰਦੇ ਨੂੰ ਆਪਣੇ ਘਰ ਬੁਲਾ ਕੇ ਸੋਨੇ ਦਾ ਬਿਸਕਿਟ ਕਿਉਂ ਦਿੱਤਾ ਉਲਟਾ? ਫਿਰ ਤਾਂ ਲੈਣਾ ਚਾਹੀਦਾ ਸੀ ਬਿਸਕੁਟ। ਇਹ ਆਬਜ਼ਰਵੇਸ਼ਨ ਕੋਰਟ ਵਿੱਚ ਆਨਰੇਬਲ ਜੱਜ ਸਾਹਿਬ ਨੇ ਕੀਤੀ ਆ। ਆਹ ਰਿਕਵਰੀ ਮੇਰੇ ਖਿਲਾਫ, ਤੁਹਾਡਾ ਖਿਆਲ ਹੈ ਰਿਕਵਰੀ ਟਿਕ ਜਾਊਗੀ? ਉਸ ਨੂੰ ਮੁੜ ਕੇ ਬਾਅਦ ਵਿੱਚ ਵਾਅਦੇ ਮਾਫ ਗਵਾਹ ਬਣਾ ਲਿਆ ਉਸ ਬੰਦੇ ਨੂੰ ਆਪਣਾ। ਮਤਲਬ 22 ਮੁਕੱਦਮਿਆਂ ਵਾਲੇ ਬੰਦੇ ਨੂੰ, ਜਿਹਦੇ ਤੇ 6 ਕਿਲੋ ਹੀਰੋਇਨ ਮਿਲਦੀ ਆ, ਮੇਰੇ ਖਿਲਾਫ ਵਰਤ ਕੇ ਉਸੇ ਦਿਨ ਜਲਦੀ ਦੇ ਨਾਲ ਉਹਨੂੰ ਉੱਥੋਂ ਇਮਿਊਨਿਟੀ ਦਵਾਤੀ, ਮਤਲਬ ਕਿ ਉਹਨੂੰ ਇਸ ਮੁਕੱਦਮੇ ਚੋਂ ਬਰੀ ਕਰਾਤਾ। ਅੱਛਾ ਸੁਣੋ ਹੁਣ, ਜਦੋਂ ਮੇਰੇ ਇਹ 2015 ਚ ਇਸ ਬੰਦੇ ਦਾ ਕੱਢਿਆ, ਉਹਨਾਂ ਨੇ ਜਿਮਨੀ ਪਾਈ ਸੀ ਕੋਈ ਪੁਲਿਸ ਨੇ 2015 ਦੇ ਕੇਸ ਵਿੱਚ ਜਿਮਨੀ ਪਾਈ ਸੀ ਕਿ ਅਸੀਂ ਅੱਧਾ ਕਿਲੋ ਹੀਰੋਇਨ, ਇਹ ਬੰਦਾ ਕਹਿ ਰਿਹਾ ਕਿ ਅੱਧਾ ਕਿਲੋ ਹੀਰੋਇਨ ਮੈਂ ਗੁਰਦੇਵ ਸਿੰਘ ਤੋਂ ਲਈ ਸੀ, ਤੇ 15 ਤੋਂ ਲੈ ਕੇ ਤੇ 23 ਤਾਈਂ, 24 ਤਾਈਂ ਪੁਲਿਸ ਨੇ ਉਹਨੂੰ ਅਰੈਸਟ ਕਿਉਂ ਨਹੀਂ ਕੀਤਾ ਇਸ ਕੇਸ ਵਿੱਚ? ਜੇਲ੍ਹ ਵਿੱਚ ਸੀਗਾ, ਭਗੌੜਾ ਵੀ ਨਹੀਂ ਸੀਗਾ, ਜੇਲ੍ਹ ਵਿੱਚ ਸੀਗਾ, ਉਸ ਬੰਦੇ ਨੂੰ ਅਰੈਸਟ ਨਹੀਂ ਕੀਤਾ। ਪਹਿਲਾਂ ਮੈਨੂੰ ਅਰੈਸਟ ਕੀਤਾ, ਫਿਰ ਮੇਰੇ ਨਾਲ ਗੁਨਾਹਗਾਰ ਬਣਾਇਆ, ਫਿਰ ਉਹਦੇ ਕੋਲੋਂ ਪੈਸੇ ਦੇ ਕੇ, ਲਾਲਚ ਦੇ ਕੇ, ਝੂਠ ਬੋਲ ਕੇ, ਜਿਹਨੇ ਦਵਾਏ ਉਹ ਵੀ ਪਤਾ ਮੈਨੂੰ, ਉਹ ਸਹੀ ਟਾਈਮ ਤੇ ਦੱਸੂਗਾ ਮੈਂ, ਉਹਨੂੰ ਧਮਕਾ ਕੇ, ਲਾਲਚ ਦੇ ਕੇ ਉਹਦੇ ਖਿਲਾਫ, ਮੇਰੇ ਖਿਲਾਫ ਬਿਆਨ ਲੈ ਲਿਆ ਕਿ ਮੈਂ ਸੋਨੇ ਦਾ ਬਿਸਕੁਟ ਜਿਹੜਾ ਖਹਿਰੇ ਨੇ ਮੈਨੂੰ ਦਿੱਤਾ ਸੀਗਾ। ਆਹ ਸਤਿਕਾਰਯੋਗ ਵੀਰੋ, ਭੈਣੋ ਤੇ ਭਰਾਓ ਤੇ ਪੰਜਾਬੀਓ, ਆਹ ਕਹਾਣੀ ਤੁੱਥ ਮੁੱਥ ਕਰਕੇ ਦੋ ਪਰਚੇ ਕਰਕੇ ਦਰਜ ਮੈਨੂੰ 4 ਮਹੀਨੇ ਦੇ ਕਰੀਬ ਇਹਨਾਂ ਨੇ ਜੇਲ੍ਹ ਵਿੱਚ ਰੱਖਿਆ ਵਾ। ਚਾਹੁੰਦੇ ਤਾਂ ਇਹ ਸੀਗੇ ਕਿ ਇਹਨੂੰ ਮੈਂਟਲੀ ਟੌਰਚਰ ਕਰ ਦਿਓ, ਇਹਨੂੰ ਕਮਜ਼ੋਰ ਕਰ ਦਿਓ, ਇਹ ਲੜ ਨਾ ਸਕੇ। ਕਿਉਂਕਿ ਮੈਂ ਗੱਲ ਕੀ ਕਰ ਰਿਹਾ ਹਾਂ ਸਰਕਾਰ ਦੇ ਖਿਲਾਫ, ਹੋ ਸਕਦਾ ਮੇਰੀ ਟੋਨ ਟੈਨਰ ਹਾਰਸ਼ ਹੋਵੇ, ਕਿਉਂਕਿ ਮੈਂ ਬੇਸਿਕਲੀ ਅਸੀਂ ਪਿੰਡਾਂ ਚੋਂ ਜੰਮੇ ਹੋਏ ਜੱਟ ਹਾਂ। ਜਿੰਨਾ ਮਰਜ਼ੀ ਚੰਗੇ ਥਾਂ ਪੜ੍ਹਾ ਲਓ ਸਾਨੂੰ, ਸਾਡੀ ਜਿਹੜੀ ਬੋਲੀ ਆ ਅਖੀਰ ਜਦੋਂ ਅਸੀਂ ਗੁੱਸੇ ਚ ਆਉਂਦੇ ਆ ਜਾਂ ਸਾਨੂੰ ਦੁੱਖ ਲੱਗਦਾ, ਅਸੀਂ ਇਦਾਂ ਹੀ ਬੋਲਦੇ ਜਿੱਦਾਂ ਮੈਂ ਬੋਲਿਆ ਹੋਊਂਗਾ ਕਦੀ ਇਹਨਾਂ ਦੇ ਖਿਲਾਫ। ਮੈਂ ਮੁੱਦੇ ਕੀ ਚੱਕ ਰਿਹਾ ਸੀ? ਮੈਂ ਪੁੱਛ ਰਿਹਾ ਸੀ ਕਿ ਕਟਾਰੂ ਚੱਕ ਦੇ ਖਿਲਾਫ ਕਿਉਂ ਨਹੀਂ ਐਕਸ਼ਨ ਲੈ ਰਹੇ ਤੁਸੀਂ? ਤੁਸੀਂ ਬੀਬੀ ਮਾਣੂਕੇ ਨੇ ਐਨਆਰਆਈ ਦੀ ਕੋਠੀ ਤੇ ਕਬਜ਼ਾ ਕੀਤਾ, ਤੁਸੀਂ ਉਹਦੇ ਖਿਲਾਫ ਕਿਉਂ ਨਹੀਂ ਐਕਸ਼ਨ ਲੈ ਰਹੇ?
ਤੁਸੀਂ ਜੋ ਡਰੱਗਸ ਦਾ ਵਾਅਦਾ ਕੀਤਾ ਸੀ, ਉਹ ਪੂਰਾ ਕਿਉਂ ਨਹੀਂ ਕਰ ਰਹੇ? ਬੇਅਦਬੀਆਂ ਦਾ ਮਸਲਾ ਤੁਸੀਂ ਪੂਰਾ ਕਿਉਂ ਨਹੀਂ ਕਰ ਰਹੇ? ਮੈਂ ਇੱਕ ਬਿੱਲ ਪੇਸ਼ ਕੀਤਾ ਕਿ ਪੰਜਾਬ ਦੇ ਵਿੱਚ ਕੋਈ ਵੀ ਗੈਰ ਪੰਜਾਬੀ ਜਿਹੜਾ ਜ਼ਮੀਨ ਨਾ ਖਰੀਦ ਸਕੇ। ਬਾਜਵਾ ਸਾਹਿਬ ਮੇਰੇ ਨਾਲ ਗਏ ਨੇ ਜਨਵਰੀ 2023 ਦੇ ਵਿੱਚ ਸਪੀਕਰ ਸਾਹਿਬ ਦੇ ਚੈਂਬਰ ਦੇ ਵਿੱਚ। ਹੁਣ ਤਾਂ ਉੱਤਰਾਖੰਡ ਵੀ ਬਣਾਉਣ ਲੱਗਿਆ ਲਾਅ, ਗੁਜਰਾਤ ਵਿੱਚ ਲਾਅ ਆ, ਰਾਜਸਥਾਨ ਵਿੱਚ ਲਾਅ ਆ, ਹਿਮਾਚਲ 'ਚ ਲਾਅ ਆ, ਕੋਈ ਵੀ ਗੈਰ ਬਸ਼ਿੰਦਾ ਉਹਨਾਂ ਦੇ ਸੂਬਿਆਂ ਵਿੱਚ ਜ਼ਮੀਨ ਖਰੀਦ ਕੇ ਵੋਟਰ ਨਹੀਂ ਬਣ ਸਕਦਾ। ਮੈਂ ਕਿਸੇ ਭਾਰਤ ਦੇ ਨਾਗਰਿਕ ਦੇ ਉਲਟ ਨਹੀਂਗਾ। ਜੀ ਸਦਕੇ ਪੰਜਾਬ ਦੇ ਵਿੱਚ ਆਓ, ਪੈਸੇ ਕਮਾਓ, ਜਿੱਦਾਂ ਬਾਕੀ ਸੂਬਿਆਂ 'ਚ ਜਾਂਦੇ ਤੁਸੀਂ। We have no issues at all, but please make a law. ਇਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ ਕਿ ਅਸੀਂ ਕਾਨੂੰਨ ਬਣਾਉਣਾ ਕਿ ਨਹੀਂ ਬਣਾਉਣਾ। ਇਦਾਂ ਦੇ ਮੈਂ ਮੁੱਦੇ ਹੀ ਚੱਕ ਰਿਹਾ ਸੀਗਾ। ਉਹ ਫਿਰ ਪਿੰਡਾਂ ਦੇ ਵਿੱਚ ਸਾਦੀ ਜਿਹੀ ਗੱਲ ਹੈ, ਜਦੋਂ ਬੰਦੇ ਕੋਲ ਦਲੀਲ ਮੁੱਕ ਜਾਂਦੀ ਹੈ, ਫਿਰ ਤੁਹਾਡੇ ਗਲ ਪੈਂਦਾ ਉਹ। ਤੇ ਭਗਵੰਤ ਦੇ ਕੋਲ ਅੱਜ ਸਰਕਾਰੀ ਅਮਲਾ ਹੈਗਾ ਵਾ। ਇਹ ਸਾਰੀ ਉਮਰ ਤਾਂ ਰਹਿਣਾ ਨਹੀਂਗਾ ਅਮਲਾ ਸਾਰੀ, ਇਹ ਤਾਂ ਹੋਰ 2-2.5 ਸਾਲ ਦੀ ਖੇਡ ਹੈਗੀ ਆ। ਸਰਕਾਰੀ ਅਮਲੇ ਦਾ ਦੁਰ ਇਸਤੇਮਾਲ ਕਰਕੇ, ਸਾਜ਼ਿਸ਼ ਕਰਕੇ, ਬੰਦਿਆਂ ਨੂੰ ਗੰਢ ਕੇ, ਝੂਠੇ ਬਿਆਨ ਦਵਾ ਕੇ, ਝੂਠੀਆਂ ਰਿਕਵਰੀਆਂ ਦਵਾ ਕੇ, ਝੂਠੇ FIR ਕਰਾ ਕੇ, ਜੋ ਕੁਛ ਇਹਨਾਂ ਨੇ ਕੀਤਾ ਵਾ। Let me tell you, I will not be cowed down like this. ਮੈਨੂੰ ਪਿਆਰ ਨਾਲ ਤਾਂ ਖਰੀਦ ਲੈਂਦਾ ਇਹ। ਮੈਨੂੰ ਪਿਆਰ ਨਾਲ ਕਹਿੰਦਾ ਕਿ ਖਹਿਰਾ ਸਾਹਿਬ, ਆਪਾਂ ਇਕੱਠੇ ਰਹੇ ਆ ਤੇ ਕਿਰਪਾ ਕਰਕੇ ਤੁਸੀਂ ਮੇਰੇ ਨਾਲ ਜਿਹੜਾ ਆਓ, ਬੈਠੋ, ਚਾਹ ਦਾ ਕੱਪ ਪੀਓ ਤੇ ਮੇਰੇ ਖਿਲਾਫ ਜਾਂ ਤੁਸੀਂ ਸਾਡੀ ਸਰਕਾਰ ਦੇ ਖਿਲਾਫ ਅਗਰ ਬੋਲਦੇ ਹੋ ਤਾਂ ਕਿਰਪਾ ਕਰਕੇ ਥੋੜਾ ਠੀਕ। ਮੈਂ ਘਟਾ ਦੇਣਾ ਸੀਗਾ, ਕੁਝ ਨਹੀਂ ਹੁੰਦਾ, ਪਿਆਰ ਨਾਲ ਤਾਂ ਪੰਜਾਬੀ ਯਾਰ ਮੁੱਲ ਲੈ ਸਕਦੇ ਤੁਸੀਂ ਉਸ ਨੂੰ। ਪਰ ਜੇ ਤੁਸੀਂ ਕਹੋ ਡਰਾ ਕੇ, ਮੁਗਲਾਂ ਨਾਲੋਂ ਜ਼ਿਆਦਾ ਅਤਿਆਚਾਰ ਤਾਂ ਸਿੱਖਾਂ ਤੇ ਨਹੀਂ ਨਾ ਕਰ ਸਕਦਾ ਕੋਈ। ਅਬਦਾਲੀ ਤੇ ਦੁਰਾਨੀ ਤੇ ਨਾਦਰ ਸ਼ਾਹ ਤੇ ਜ਼ਕਰੀਆ ਖਾਨ, ਮੀਰ ਮੰਨੂ, ਘੱਲੂਘਾਰੇ ਹੋਏ ਬਾਜਵਾ ਸਾਹਿਬ ਦੇ ਹਲਕੇ ਕਾਹਨੂੰਵਾਨ 'ਚ ਹੋਇਆ ਘੱਲੂਘਾਰਾ। ਕੀ ਕਹਿੰਦੇ ਸੀਗੇ ਸਿੱਖ ਉਸ ਵੇਲੇ? ਮੁਗਲਾਂ ਦਾ ਗਵਰਨਰ ਸੀ ਪੰਜਾਬ ਦਾ, ਲਾਹੌਰ ਦਾ, ਮੀਰ ਮੰਨੂ, ਬੜਾ ਜ਼ਾਲਮ ਬੰਦਾ ਸੀਗਾ। ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਮੰਨੂ ਸਾਨੂੰ ਵੱਢਦਾ, ਅਸੀਂ ਦੂਣ ਸਵਾਏ ਹੋਏ। ਇੱਦਾਂ ਮਾਰ ਸਕਦੇ ਯਾਰ ਤੁਸੀਂ ਕਿਸੇ ਨੂੰ? ਜੇਲ੍ਹ 'ਚ ਰੱਖ ਕੇ, ਬਾਹਾਂ ਮਰੋੜ ਕੇ, ਝੂਠੇ ਪਰਚੇ ਕਰਾ ਕੇ। You want that we should beg you, you should come and kneel down before you? Never. ਮਰ ਤਾਂ ਸਕਦੇ ਹਾਂ ਅਸੀਂ, ਮਰ, ਪਰ ਇਦਾਂ ਮਾਫੀ ਨਹੀਂ ਮੰਗ ਸਕਦੇ। ਬਸ ਆਹੀ ਮੁੱਦੇ ਸੀਗੇ ਤੇ ਆਹੀ ਗੱਲਾਂ ਕਰ ਰਹੇ ਸੀ। ਫਿਰ ਉਹ ਅਕਾਲ ਪੁਰਖ ਬੈਠਾ ਉੱਤੇ, ਕੂੜ ਨੁਖੁੱਟੇ ਨਾਨਕਾ ਓੜਕ ਸੱਚ ਰਹੇ।